ਅੱਜ ਦੀ ਵੀਡੀਓ 'ਚ ਬਿਲਕੁਲ ਘਰੇ ਖੜੀਆਂ ਗੱਡੀਆਂ, ਘਰੇ ਖੜੀਆਂ ਗੱਡੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੱਥ ਬੰਨ੍ਹ ਕੇ ਰਿਕੁਐਸਟ ਆ ਵੀਰੇ, ਆਪਣਾ ਚੈਨਲ ਸਬਸਕ੍ਰਾਈਬ ਕਰਕੇ ਜਰੂਰ ਰੱਖ ਲਿਓ। ਜੇਕਰ ਤੁਸੀਂ ਗੱਡੀ ਲੱਭ ਰਹੇ ਹੋ, ਜਰੂਰ ਸਬਸਕ੍ਰਾਈਬ ਕਰਕੇ ਰੱਖ ਲਿਓ। ਆਪਾਂ ਸਸਤੀਆਂ ਮਹਿੰਗੀਆਂ ਗੱਡੀਆਂ, ਘਰੇ ਖੜੀਆਂ ਗੱਡੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਆ। ਮੇਰਾ ਭਰਾ, ਸਬਸਕ੍ਰਾਈਬ ਕਰਕੇ ਜਰੂਰ ਰੱਖ ਲਿਓ, ਇਹਦਾ ਕੋਈ ਹਰਜ ਨਹੀਂ ਹੁੰਦਾ। ਜ਼ਿਲ੍ਹਾ ਮੋਗੇ ਤੋਂ ਆਪਣੇ ਕੋਲੇ ਗੱਡੀਆਂ ਆ ਗਈਆਂ ਜੀ ਅੱਜ ਤੇ Swift VDI ਗੱਡੀ ਆ। ਪਹਿਲੀ ਗੱਡੀ ਸਕਰੀਨ ਤੇ ਦੇਖ ਰਹੇ ਹੋ, Swift VDI petrol variant, 2009 model, 11ਵੇਂ ਮਹੀਨੇ ਦੇ ਵਿੱਚ ਗੱਡੀ ਇਹ ਆਈ ਵੀ ਆ। ਸੈਕੰਡ ਓਨਰ ਆ ਜੀ ਗੱਡੀ ਇਹ, ਪੰਜਾਬ ਨੰਬਰ ਆ। 87,000 ਕਿਲੋਮੀਟਰ ਗੱਡੀ ਚੱਲੀ ਵੀ ਆ ਬਾਈ, 87,000। ਦੋਨੇ ਚਾਬੀਆਂ ਗੱਡੀ ਦੀਆਂ ਓਰੀਜਨਲ ਅਵੇਲੇਬਲ ਨੇ। 90% ਗੱਡੀ ਦੇ ਟਾਇਰ ਪਏ ਨੇ ਬਾਈ ਜੀ। 2,20,000 ਰੁਪਿਆ ਗੱਡੀ ਦੀ ਡਿਮਾਂਡ ਰੱਖੀ ਹੋਈ ਆ। ਇੰਜਨ ਗੇਅਰ ਵਿੱਚੋਂ ਬਿਲਕੁਲ ਓਕੇ ਮਿਲੂ ਜੀ ਤੁਹਾਨੂੰ। ਏਸੀ ਹੀਟਰ ਜਾ ਕੇ ਦੇਖ ਲਿਓ, ਏਸੀ ਦੀ ਕੂਲਿੰਗ ਦੇਖ ਲਿਓ, ਚੈੱਕ ਕਰ ਲਿਓ, ਹੀਟਰ ਚਲਾ ਕੇ ਦੇਖ ਲਿਓ, ਬਿਲਕੁਲ ਓਕੇ ਮਿਲੂ ਜੀ। ਆਪਣੇ ਰਿਸ਼ਤੇਦਾਰਾਂ ਨੂੰ ਲੈ ਜਾਓ, ਯਾਰ ਦੋਸਤ ਨੂੰ, ਜਿਹੜਾ ਵੀ ਤੁਹਾਡਾ ਕੋਈ ਸਲਾਹਕਾਰ ਆ, ਜਾ ਕੇ ਪਹਿਲਾਂ ਤਸੱਲੀ ਕਰਿਓ ਵੀਰੇ। ਜਮਾਂ ਆਪਾਂ ਪੈਸੇ ਲਾਉਣੇ ਆ, ਬਿਲਕੁਲ ਐਨ ਤਸੱਲੀ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਗੱਡੀ ਬਿਲਕੁਲ ਓਕੇ ਮਿਲੂਗੀ ਵੀਰੇ। ਹਾਂਜੀ, ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਆਲਟੋ ਆ ਗਈ LX, 2011 model, insurance ਪਿਆ ਗੱਡੀ ਦਾ 2025 ਦੇ ਚੌਥੇ ਮਹੀਨੇ ਤੱਕ ਇੰਸ਼ੋਰੈਂਸ ਗੱਡੀ ਦਾ ਪਿਆ। ਕੁਛ ਨਹੀਂ ਕਰਨ ਦੀ ਲੋੜ ਤੁਹਾਨੂੰ। 11 ਮਾਡਲ ਗੱਡੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਬੈਟਰੀ ਬਿਲਕੁਲ ਨਵੀਂ ਆ, ਸੈਂਟਰ ਲੌਕ ਆ ਜੀ ਬਾਈ ਜੀ ਗੱਡੀ ਇਹ। ਤੇ 1,75,000 ਰੁਪਇਆ ਗੱਡੀ ਦੀ ਡਿਮਾਂਡ ਰੱਖੀ ਹੋਈ ਆ। ਬੈਟਰੀ ਨਵੀਂ ਆ, ਏਸੀ ਹੀਟਰ ਬਿਲਕੁਲ ਓਕੇ ਆ ਜੀ, ਜਾ ਕੇ ਚੈੱਕ ਕਰ ਲਿਓ। ਇੰਜਣ ਗੇਅਰ ਓਕੇ ਆ ਜੀ, ਇੰਜਣ 'ਚ ਕੋਈ ਆਵਾਜ਼ ਨਹੀਂ, ਬਿਲਕੁਲ ਸੁੱਕਾ ਇੰਜਣ ਪਿਆ। ਗੇਅਰ ਗੱਡੀ ਦੇ ਬਿਲਕੁਲ ਮਲਾਈ ਵਾਂਗ ਪੈਂਦੇ ਨੇ। ਜਾ ਕੇ ਟਰਾਈ ਲੈ ਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। 11 ਮਾਡਲ ਆਲਟੋ 1,75,000 ਰੁਪਏ ਦੀ ਤੁਹਾਨੂੰ ਮਿਲ ਰਹੀ ਹੈ ਗੱਡੀ। ਜੇਕਰ ਕਿਸੇ ਭਰਾ ਦੇ ਪਸੰਦ ਆ ਤਾਂ ਗੱਡੀ ਬਾਈ ਕੋਲੇ ਇਸ ਟਾਈਮ ਅਵੇਲੇਬਲ ਆ, ਘਰੇ ਖੜ੍ਹੀ ਗੱਡੀ ਆ ਜੀ, ਪਰਚੇਜ ਕਰ ਸਕਦੇ ਹੋ। ਨੰਬਰ ਤੁਹਾਨੂੰ ਲਾ ਕੇ ਮਿਲੂ ਜੀ ਤੇ ਹਰਿਆਣਾ ਨੰਬਰ ਆ ਜੀ, ਤੁਹਾਨੂੰ ਪੰਜਾਬ ਨੰਬਰ ਲਾ ਕੇ ਦੇਊ ਬਾਈ। ਬਾਕੀ ਬਾਈ ਨਾਲ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰਕੇ ਗੱਲ ਕਰ ਸਕਦੇ ਹੋ। ਨੈਕਸਟ ਗੱਡੀ ਫਿਰੋਜ਼ਪੁਰ ਤੋਂ ਆ ਗਈ ਜੀ, ਸਵਿਫਟ ਡਿਜ਼ਾਇਰ ਆ, ਛੋਟੀ ਡਿੱਗੀ ਵਾਲੀ VDI ਗੱਡੀ ਆ। ਸਵਿਫਟ ਡਿਜ਼ਾਇਰ 2015 ਦਾ ਇਹ ਮਾਡਲ ਆ ਬਾਈ ਜੀ, ਸੈਕੰਡ ਓਨਰ ਗੱਡੀ ਆ। ਲੋਨ ਗੱਡੀ ਤੇ ਅਵੇਲੇਬਲ ਆ, ਲੋਨ ਹੋ ਜੂ। ਜੇ ਕਿਸੇ ਭਰਾ ਨੇ ਲੋਨ ਕਰਵਾਉਣਾ ਗਾ ਤੇ ਲੋਨ ਵੀ ਹੋ ਜੂਗਾ। 4,60,000 ਰੁਪਇਆ ਗੱਡੀ ਦੀ ਡਿਮਾਂਡ ਆ। ਵਿੱਚੋਂ ਗੱਡੀ ਬਿਲਕੁਲ ਨੀਟ ਐਂਡ ਕਲੀਨ ਪਈ ਆ। ਇੰਟੀਰੀਅਰ ਟਾਇਰ ਗੱਡੀ ਦੇ, ਚਾਰੋਂ ਟਾਇਰ ਗੱਡੀ ਦੇ ਨਵੇਂ ਪਏ ਨੇ ਜੀ। ਜਾ ਕੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਲੈ ਜਾਓ, ਆਪਣੇ ਕੋਈ ਸਲਾਹਕਾਰ ਨੂੰ ਲੈ ਜਾਓ, ਜਾ ਕੇ ਤੁਸੀਂ ਟਰਾਈ ਲੈ ਕੇ ਪੂਰੀ ਐਨ ਤਸੱਲੀ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਕੋਈ ਤੁਹਾਡੇ ਨਾਲ ਧੱਕਾ ਨਹੀਂ ਬਈ, ਆਪਦੀ ਜਮਾਂ ਤਸੱਲੀ ਕਰਿਓ। ਪੈਸੇ ਲਾਉਣੇ ਹੁੰਦੇ ਆਪਾਂ, ਜਮਾਂ ਖਣਕਾ ਕੇ ਪੈਸੇ ਲਾਇਓ, ਤਸੱਲੀ ਵੀ ਖਣਕਾ ਕੇ ਕਰਿਓ ਗੱਡੀ ਦੀ। ਗੱਡੀ ਬਿਲਕੁਲ ਓਕੇ ਆ ਜੀ। 4,60,000 ਰੁਪਏ ਚੋਂ ਮਾਣ ਤਾਣ ਜ਼ਰੂਰ ਹੋ ਜੂਗਾ। ਏਸੀ ਹੀਟਰ ਓਕੇ ਆ, ਇੰਜਨ ਗੇਅਰ ਬਿਲਕੁਲ ਓਕੇ ਆ, ਇੰਟੀਰੀਅਰ ਵਿੱਚੋਂ ਬਿਲਕੁਲ ਨੀਟ ਐਂਡ ਕਲੀਨ ਪਿਆ, ਸੀਟ ਕਵਰ ਬਿਲਕੁਲ ਨਵੇਂ ਨਿਊ ਪਏ ਨੇ। ਹਾਂਜੀ, ਆ ਇੱਕ ਜੀਪ ਖੜ੍ਹੀ ਆ ਬਾਈ ਕੋਲੇ, 2001 ਮਾਡਲ ਜੀਪ ਆ ਜੀ ਇਹ, ਪਾਵਰ ਸਟੀਅਰਿੰਗ, ਪਾਵਰ ਬ੍ਰੇਕ ਤੇ ਪਾਵਰ ਹੀ ਕਲੱਚ ਆ ਜੀ। ਗੱਡੀ ਪੰਜ ਗੇਅਰਾਂ ਵਾਲੀ ਗੱਡੀ ਆ ਜੀ। ਬਾਕੀ ਤੁਸੀਂ ਜਾ ਕੇ ਟਰਾਈ ਲੈ ਸਕਦੇ ਹੋ, ਪਰਚੇਜ ਕਰ ਸਕਦੇ ਹੋ। ਗੱਡੀ ਬਾਈ ਕੋਲ ਅਵੇਲੇਬਲ ਖੜ੍ਹੀ ਆ। ਜੀਪ ਆ ਜੀ, ਬਹੁਤ ਸੋਹਣੀ ਜੀਪ ਆ। ਜੇਕਰ ਵੀਡੀਓ ਚੰਗੀ ਲੱਗੀ ਮੇਰਾ ਭਰਾ, ਵੀਡੀਓ ਨੂੰ ਗਰੁੱਪਾਂ 'ਚ, WhatsApp ਦੇ ਗਰੁੱਪਾਂ 'ਚ ਤੇ ਹੋਰ ਵੀ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ, thank you.